ਜਦੋਂ ਪੇਸ਼ੈਂਟ ਪਹਿਲੀ ਵਾਰੀ ਪਾਇਲਸ ਦਾ ਟ੍ਰੀਟਮੈਂਟ ਲੈਣ ਜਾਂਦਾ ਕਿਸੇ ਕੋਲ ਵੀ, ਚਾਹੇ ਜਨਰਲ ਡਾਕਟਰ ਹੈ ਜਾਂ ਮੈਡੀਕਲ ਸਟੋਰ ਕੋਲ ਜਾਂਦਾ ਹੈ, ਤੇ ਉਹਨੂੰ ਕੀ ਦਿੱਤਾ ਜਾਂਦਾ? ਇੱਕ ਐਂਟੀਬਾਇਓਟਿਕ ਦਿੱਤਾ ਜਾਂਦਾ ਹੈ, ਇੱਕ ਆਇੰਟਮੈਂਟ ਦਿੱਤੀ ਜਾਂਦੀ ਹੈ ਜੋ ਕਿ ਐਨਲਜੈਸਿਕ ਹੁੰਦੀ ਹੈ, ਜੋ ਕਿ ਉਸ ਨੂੰ ਸੁੰਨ ਕਰਦੀ ਹੈ ਤਾਂ ਕਿ ਉਹਨੂੰ ਪੇਨ ਨਾ ਹੋਵੇ, ਜਾਂ ਉਹਦੀ ਬਲੀਡਿੰਗ ਹੋ ਰਹੀ ਹੈ ਤਾਂ ਬਲੀਡਿੰਗ ਰੋਕ ਦੇਵੇ। ਜੇ ਧਿਆਨ ਨਾਲ ਦੇਖਿਆ ਜਾਵੇ, ਇੱਕ ਸਿੰਪਟੋਮੈਟਿਕ ਰਿਲੀਫ ਆ, ਜਿਹਦੇ ਵਿੱਚ ਸਿਰਫ ਉਹਦੀ ਪੇਨ ਮੈਨੇਜਮੈਂਟ ਕੀਤੀ ਗਈ, ਜੇ ਬਲੀਡਿੰਗ ਹੋ ਰਹੀ ਹੈ ਬਲੀਡਿੰਗ ਰੋਕਣ ਦਾ ਹੱਲ ਕਰ ਦਿੱਤਾ ਗਿਆ, ਤੇ ਇਨਫੈਕਸ਼ਨ ਨਾ ਹੋਵੇ, ਹੋਈ ਨਹੀਂ ਹੈ, ਇਨਫੈਕਸ਼ਨ ਨਾ ਹੋਵੇ ਉਹਦੇ ਲਈ ਐਂਟੀਬਾਇਓਟਿਕ ਦਿੱਤਾ ਗਿਆ, ਬਟ ਐਕਚੁਅਲ ਚ ਟ੍ਰੀਟਮੈਂਟ ਹੋਇਆ?
ਨਹੀਂ ਹੋਇਆ। ਉਹ ਪ੍ਰੋਬਲਮ ਜਿਹੜੀ ਜੜ ਤੋਂ ਖਤਮ ਨਹੀਂ ਹੋਈ, ਉਹਦੇ ਜੋ
ਟ੍ਰੀਟਮੈਂਟ ਬੋਡੀ ਨੇ ਕੀਤਾ। ਅਲਟੀਮੇਟਲੀ ਬਲੀਡਿੰਗ ਹੋ ਰਹੀ, ਬਾਡੀ ਨੂੰ ਸਮਝ ਆਉਂਦੀ ਹੈ, ਬਾਡੀ is ਇੰਨੀ ਸਮਾਰਟ ਹੈਗੀ ਹੈ, ਉਹਨੂੰ ਪਤਾ ਹੈ ਵੀ ਉੱਥੇ ਬਲੀਡਿੰਗ ਹੋ ਰਹੀ ਹੈ, ਉਹ ਗਲਤ ਹੈ। ਬ੍ਰੇਨ ਇੰਨਾ ਸਮਾਰਟ ਹੈਗਾ, ਉਹਨੇ ਹਰ ਤਰ੍ਹਾਂ ਦਾ ਪੈਂਤਰਾ ਲਾਣਾ ਉਹ ਬਲੀਡਿੰਗ ਬੰਦ ਹੋ ਜਾਵੇ। ਦੂਸਰੀ ਗੱਲ ਹੈ, ਇਹਨੂੰ ਮੈਂ ਠੀਕ ਕਰ ਸਕਾਂ। ਐਮਰਜੈਂਸੀ ਟ੍ਰੀਟਮੈਂਟਸ ਬਾਡੀ ਆਪਣੇ ਆਪ ਕਰਦੀ ਹੈ। First degree and second degree they can be treated, ਉਹ ਆਪਣੇ ਆਪ 'ਚ ਬਾਡੀ ਹੀਲ ਕਰਦੀ ਹੈ। ਐਂਟੀਬੈਕਟੀਰੀਅਲਸ, ਐਂਟੀਮਾਈਕਰੋਬੀਅਲਸ ਜਿਹੜੇ ਆਪਾਂ ਐਂਟੀਬਾਇਓਟਿਕਸ ਲੈਂਦੇ ਆ, ਉਹ ਜਸਟ ਪ੍ਰੀਕਾਸ਼ਨਰੀ ਹੈ। ਜੇ ਅਸੀਂ ਨਹੀਂ ਵੀ ਲਵਾਂਗੇ ਤਾਂ ਵੀ ਪੇਸ਼ੈਂਟ ਠੀਕ ਹੋ ਜਾਏਗਾ।
ਹੂੰ
ਠੀਕ ਹੈ। ਹੁਣ ਜੇ ਅਸੀਂ ਆਯੁਰਵੇਦ ਦੀ ਗੱਲ ਕਰੀਏ, ਆਯੁਰਵੇਦ 'ਚ ਟ੍ਰੀਟਮੈਂਟ ਕਿੱਥੋਂ ਸ਼ੁਰੂ ਹੋਏਗਾ? ਅਸੀਂ ਪੇਸ਼ੈਂਟ ਨੂੰ ਐਡਵਾਈਸ ਕਰਾਂਗੇ ਸਭ ਤੋਂ ਪਹਿਲਾਂ ਉਹਨਾਂ ਦੀ ਡਾਈਟ, ਵੀ ਤੁਸੀਂ ਆਹ ਚੀਜ਼ਾਂ ਖਾਣੀਆਂ। ਹੁਣ ਹਰੇਕ ਨੂੰ ਪਤਾ, ਮਸਾਲੇ ਵਾਲੀ ਚੀਜ਼ ਖਾਣ ਨਾਲ, ਸਮੋਕਿੰਗ ਕਰਨ ਨਾਲ, ਡਰਿੰਕਸ ਲੈਣ ਨਾਲ ਇਹ ਪ੍ਰੋਬਲਮ ਵਧੂਗੀ।
ਹੂੰ
ਜੇ ਪੇਸ਼ੈਂਟ ਇੰਨਾ ਆਰਡੈਂਟ ਹੈ ਵੀ ਮੈਂ ਨਹੀਂ ਕਰ ਸਕਦਾ, ਤਾਂ ਉਹ ਕਿਵੇਂ ਠੀਕ ਹੋ ਸਕਦਾ? ਠੀਕ ਹੈ। ਉਸ ਤੋਂ ਬਾਅਦ ਸਿਡੈਂਟਰੀ, ਅਗਰ ਕਿਸੇ ਨੂੰ ਦੱਸਿਆ ਗਿਆ ਵੀ ਤੁਹਾਨੂੰ ਬੈਠਣ ਦੀ ਪ੍ਰੋਬਲਮ ਜ਼ਿਆਦਾ ਬੈਠਣ ਕਰਕੇ ਹੋ ਰਿਹਾ, ਤੇ ਤੁਹਾਨੂੰ ਇਹ ਪ੍ਰੋਬਲਮ ਨੂੰ ਠੀਕ ਕਰਨਾ ਪਏਗਾ, ਤੁਹਾਨੂੰ ਇੱਕ ਐਕਟਿਵ ਲਾਈਫਸਟਾਈਲ ਰੱਖਣਾ ਪਏਗਾ, ਜਿਹਦੇ ਨਾਲ ਕਿ ਇਹ ਪ੍ਰੋਬਲਮ ਸੈਟਲ ਹੋ ਸਕਦੀ ਹੈ। ਅਦਰ ਦੈਨ that, ਜੇ ਕਿਸੇ ਦੀ ਫੈਮਿਲੀ ਹਿਸਟਰੀ ਹੈ ਪਾਇਲਸ ਦੀ, ਉਹਦੇ ਬਲੱਡ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਪਾਇਲਸ ਹੈਗਾ, ਤੇ ਬਹੁਤ ਜ਼ਿਆਦਾ ਪ੍ਰੋਬੇਬਿਲਿਟੀ ਹੈ ਵੀ ਉਸ ਪੇਸ਼ੈਂਟ ਨੂੰ ਆਉਣ ਵਾਲੇ ਟਾਈਮ 'ਚ ਪਾਇਲਸ ਹੋਏਗੀ।